ਦੁਨੀਆ ਦੇ ਇਤਿਹਾਸ ਦੇ ਵਿੱਚ ਕਈ ਅਜਿਹੇ ਇਤਿਹਾਸਕਾਰ ਵੀ ਹੋਏ ਨੇ ਜਿਨ੍ਹਾਂ ਨੂੰ ਇਤਿਹਾਸ ਲਿਖਣ ਦੇ ਕਰਕੇ ਜਾਂ ਤਾਂ ਦੇਸ਼ ਧਰੋਹ ਦਾ ਪਰਚਾ ਉਹਨਾਂ ਦੇ ਉੱਤੇ ਹੋਇਆ, ਦੇਸ਼ ਧਰੋਹ ਦਾ ਕਰਾਰ ਦਿੱਤਾ ਗਿਆ ਤੇ ਜਾਂ ਫਿਰ ਉਹਨਾਂ ਨੂੰ ਕੌਮ ਦੇ ਵਿੱਚੋਂ ਹੀ ਛੇਕ ਦਿੱਤਾ ਗਿਆ। ਤੇ ਕੌਮ ਦੇ ਵਿੱਚੋਂ ਛੇਕਣ ਵਾਲਿਆਂ ਦੇ ਵਿੱਚੋਂ ਇੱਕ ਨਾਮ ਆਉਂਦਾ ਹੈ ਅੱਲਾ ਯਾਰ ਖਾਂ ਜੋਗੀ ਦਾ। ਤੇ ਦੂਸਰਾ ਜੇ ਗੱਲ ਕਰੀਏ ਕਿ ਉਹ ਕਿਹੜਾ ਨਾਮ ਹੈ ਜਿਸ ਦੇ ਕਰਕੇ ਦੇਸ਼ ਧਰੋਹ ਦੇ ਪਰਚੇ ਦੇ ਅਧੀਨ ਕਿਸੇ ਬੰਦੇ ਨੇ, ਕਿਸੇ ਇਤਿਹਾਸਕਾਰ ਨੇ ਜੇਲ੍ਹ ਕੱਟੀ ਹੋਵੇ, ਤੇ ਉਹ ਹੈ ਅਲੈਗਜ਼ੈਂਡਰ ਕਨਿੰਗਮ। ਸਿੱਖਾਂ ਨਾਲ ਤਿੰਨ ਲੜਾਈਆਂ ਲੜਨ ਵਾਲਾ ਅੰਗਰੇਜ਼ ਅਲੈਗਜ਼ੈਂਡਰ ਕਨਿੰਗਮ ਲਿਖਦਾ ਹੈ ਕਿ ਜਦੋਂ ਸਿੱਖ ਅੰਗਰੇਜ਼ਾਂ ਉੱਪਰ ਵਾਰ ਕਰਦੇ ਸੀ ਤੇ ਅੰਗਰੇਜ਼ ਜਿਹੜੇ ਉਹਨਾਂ ਦਾ ਵਾਰ ਨਹੀਂ ਸੀ ਰੋਕ ਸਕਦੇ, ਤੇ ਮਤਲਬ ਉਹਨਾਂ ਦਾ ਵਾਰ ਰੋਕਣ ਦੇ ਲਈ ਜਦੋਂ ਆਪਣੀ ਤਲਵਾਰ ਅੱਗੇ ਕਰਦੇ ਸਨ ਤਾਂ ਉਹ ਵਾਰ ਰੋਕ ਨਹੀਂ ਪਾਉਂਦੇ। ਸਿੱਖਾਂ ਦਾ ਵਾਰ ਇੰਨੀ ਜਿਹੜਾ ਜ਼ੋਰ ਦੀ ਹੁੰਦਾ ਸੀ ਕਿ ਸਣੇ ਤਲਵਾਰ ਗਰਦਨ ਕੱਟ ਦਿੰਦਾ ਸੀ। ਤੇ ਕਨਿੰਗਮ ਇੱਥੋਂ ਤੱਕ ਲਿਖਦਾ ਹੈ ਕਿ ਸਿੱਖਾਂ ਦਾ ਵਾਰ ਇੰਨਾ ਜ਼ਬਰਦਸਤ ਹੁੰਦਾ ਸੀ ਕਿ ਕਈ ਵਾਰ ਉਹਨਾਂ ਦਾ ਗਰਦਨ ਉੱਪਰ ਕੀਤਾ ਵਾਰ ਅੰਗਰੇਜ਼ ਦੀ ਧੌਣ ਦੇ ਨਾਲ ਨਾਲ ਘੋੜੇ ਦੀ ਧੌਣ ਵੀ ਕੱਟ ਦਿੰਦਾ ਸੀ, ਤੇ ਜੇ ਉਹਨਾਂ ਦਾ ਵਾਰ ਕਿਤੇ ਕਮਰ ਦੇ ਉੱਤੇ ਹੋਇਆ ਹੋਵੇ ਤਾਂ ਧੜ ਕੱਟ ਕੇ ਸਰੀਰ ਦੇ ਦੋ ਟੁਕੜੇ ਕਰ ਦਿੰਦਾ ਸੀ। ਕਨਿੰਗਮ ਦੀਆਂ ਅਜਿਹੀਆਂ ਕੀਤੀਆਂ ਗਈਆਂ ਟਿੱਪਣੀਆਂ ਦੇ ਕਾਰਨ ਉਸ ਦੇ ਉੱਪਰ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਗਿਆ। ਉਸਨੇ ਜੱਜ ਦੇ ਅੱਗੇ ਇਹਨਾਂ ਗੱਲਾਂ ਨੂੰ ਅੱਖੀਂ ਦੇਖੀਆਂ ਗੱਲਾਂ ਕਿਹਾ ਸੀ ਤੇ ਜਿਸ ਦੇ ਕਰਕੇ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਤੇ ਉਹ ਆਪਣੇ ਆਖਰੀ ਦਮ ਤੱਕ ਜੇਲ੍ਹ ਦੇ ਵਿੱਚ ਰਿਹਾ। ਜਦੋਂ ਕਿਸੇ ਕੌਮ ਦੇ ਕੋਲ ਉਸ ਨੂੰ ਸੇਧ ਦੇਣ ਵਾਲਾ ਕੋਈ ਸਹੀ ਆਗੂ ਹੋਵੇ ਤਾਂ ਉਸ ਕੌਮ ਦੀ ਬਹਾਦਰੀ ਨੂੰ ਦੁਸ਼ਮਣ ਵੀ ਸਲਾਉਂਦਾ। ਉੱਨੀ ਸੌ ਇਕਹੱਤਰ ਦੀ ਲੜਾਈ ਦੌਰਾਨ ਪਾਕਿਸਤਾਨ ਦੇ ਕੋਲ ਸੱਠ ਦੇ ਕਰੀਬ ਅਮਰੀਕਾ ਦੇ ਬਣੇ ਪੈਂਟਨ ਟੈਂਕ ਸਨ ਤੇ ਉੱਤੇ ਜਿਨ੍ਹਾਂ ਦੇ ਉੱਤੇ ਅਮਰੀਕਾ ਨੂੰ ਵੀ ਮਾਣ ਸੀ ਕਿ ਇਹਨਾਂ ਟੈਂਕਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਤੇ ਸਿੱਖ ਕੌਮ ਦੇ ਬਹਾਦਰ ਯੋਧਿਆਂ ਨੇ ਆਪਣੇ ਸਰੀਰਾਂ ਦੇ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਦੇ ਚੌਵੀ ਟੈਂਕ ਪਰਖਚਿਆਂ ਦੇ ਵਿੱਚ ਉਡਾ ਦਿੱਤੇ। ਅਜਿਹੀਆਂ ਹਜ਼ਾਰਾਂ ਕੁਰਬਾਨੀਆਂ ਕਰਨ ਵਾਲੀ ਕੌਮ ਅੱਜ ਆਪਣੇ ਹੱਕਾਂ ਦੀ, ਆਪਣੀ ਧਰਤੀ ਨੂੰ ਬਚਾਉਣ ਦੇ ਲਈ ਵੀ ਕੁਝ ਨਾ ਕੁਝ ਕਰ ਸਕਦੀ ਹੈ। ਜਦੋਂ ਧੋਤੀਆਂ ਕੱਛਿਆਂ ਵਾਲਿਆਂ ਕਮਾਦਾਂ ਦੇ ਵਿੱਚ ਬੰਦੂਕਾਂ ਸੁੱਟ ਦਿੱਤੀਆਂ ਸੀ ਤਾਂ ਉਸ ਵੇਲੇ ਵੀ ਦੇਸ਼ ਦੀ ਪੱਤ ਰੱਖਣ ਲਈ ਟੈਂਕਾਂ ਥੱਲੇ ਬੰਬ ਬੰਨ੍ਹ ਕੇ ਆਪਣਾ ਆਪਣਾ ਆਪ ਵਾਰ ਕੇ ਆਪਣਾ ਸੁਭਾਗ ਸਮਝਿਆ। ਸੋ ਇਤਿਹਾਸ ਨੇ ਜ਼ਾਲਮ ਸ਼ਾਸਕਾਂ ਦੇ ਕੋੜੇ ਵੱਜਦੇ ਦੇਖੇ ਨੇ, ਸਿਰ ਲੱਥਦੇ ਦੇਖੇ ਨੇ। ਫਰਾਂਸ ਦਾ ਲੂਈ ਸੋਲ੍ਹਵਾਂ, ਰੂਸ ਦਾ ਜ਼ਾਰ, ਜਰਮਨ ਦਾ ਹਿਟਲਰ, ਇਟਲੀ ਦਾ ਮੁਸੋਲੀਨੀ ਅਤੇ ਮਨੀਲਾ ਦਾ ਮਾਰਕੋਜ ਲੋਕਾਂ ਨੇ ਧੂ ਧੂ ਕੇ ਮਾਰੇ ਨੇ। ਜਦੋਂ ਲੋਕਾਂ ਦੇ ਜ਼ੁਲਮ ਸਹਿਣ ਦੀ ਹੱਦ ਮੁੱਕ ਜਾਂਦੀ ਹੈ ਤਾਂ ਕੁਦਰਤ ਐਸੇ ਜ਼ਾਲਮਾਂ ਦੇ ਤਖਤ ਪਲਟਣ ਦੇ ਲਈ ਆਮ ਲੋਕਾਂ ਦੇ ਵਿੱਚੋਂ ਹੀ ਸੂਰਮੇ ਪੈਦਾ ਕਰ ਵਿਖਾਉਂਦੀ ਹੈ। ਯਾਦ ਰੱਖਿਓ, ਜਦੋਂ ਲੋਕ ਰੋਹ ਉਬਾਲੇ ਖਾਂਦਾ ਤੇ ਸਿਰਾਂ ਦੇ ਲੱਥੇ ਜਾਣ ਦਾ ਡਰ ਉੱਕਾ ਹੀ ਨਹੀਂ ਰਹਿੰਦਾ। ਸੋ ਸਿਰ ਧਰ ਜਿਹੜਾ ਤਲੀ ਤੇ ਧਰ ਕੇ ਲੜਨ ਵਾਲੇ ਜਾਂ ਰੱਸੇ ਚੁੰਮ ਕੇ ਗਲੇ ਦੇ ਵਿੱਚ ਪਾਉਣ ਵਾਲਿਆਂ ਦੀ ਫਿਰ ਰੁੱਤ ਆ ਜਾਂਦੀ ਹੈ। ਸੋ ਜੇ ਗੱਲ ਕਰੀਏ ਆਜ਼ਾਦੀ ਦੀ, ਆਜ਼ਾਦੀ ਦੀ ਫਸਲ ਲਹਿਰਾਉਣ ਲਈ ਇੱਕ ਸੌ ਇੱਕੀ ਫਾਂਸੀਆਂ ਦੇ ਵਿੱਚੋਂ ਤਰਿਆਨਵੇਂ ਸਿੱਖ ਝੂਲੇ ਨੇ।
ਛੱਬੀ ਸੌ ਸਤਾਈ ਛੱਬੀ ਸੌ ਸੰਤਾਲੀ ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲਿਆਂ ਦੇ ਵਿੱਚੋਂ ਜੇ ਗੱਲ ਕਰੀਏ ਤੇ ਇੱਕੀ ਸੌ ਸੰਤਾਲੀ ਸਿੱਖ ਸਨ। ਤਾਂ ਆਪਣੀ ਧਰਤੀ ਬਚਾਉਣ ਦੇ ਲਈ ਵੀ ਇਸ ਤੋਂ ਵੱਧ ਕਿਤੇ ਨਾ ਕਿਤੇ ਕੁਰਬਾਨੀਆਂ ਹੋ ਸਕਦੀਆਂ ਨੇ। ਸਿੱਖਾਂ ਨੂੰ ਅੰਗਰੇਜ਼ ਨਹੀਂ ਮਾਰ ਸਕੇ, ਸਰਕਾਰਾਂ ਨਹੀਂ ਮਾਰ ਸਕੀਆਂ, ਅਖਬਾਰੀ ਪ੍ਰਾਪੇਗੰਡਾ ਵੀ ਇਸ ਦਾ ਕੁਝ ਨਹੀਂ ਵਿਗਾੜ ਸਕਿਆ। ਇਤਿਹਾਸਕ ਤੱਤ ਇਹ ਕੱਢਿਆ ਗਿਆ ਕਿ ਸਿੱਖਾਂ ਨੂੰ ਸਿੱਖ ਹੀ ਮਾਰ ਸਕਦੇ ਨੇ, ਕਿਉਂਕਿ ਭਰਾ ਮਾਰੂ ਜੰਗ ਦੇ ਵਿੱਚ ਸਿੱਖ ਹਮੇਸ਼ਾ ਹੀ ਅਵਲ ਰਹੇ ਨੇ। ਜੇ ਕੋਈ ਕੋਈ ਤਰੱਕੀ ਕਰਦਾ ਤਾਂ ਉਸ ਦੇ ਉੱਤੇ ਚਿੱਕੜ ਸੁੱਟਿਆ ਜਾਂਦਾ ਹੈ, ਉਸ ਦੀ ਬਾਂਹ ਫੜਨ ਦੀ ਜਗ੍ਹਾ ਉਸ ਨੂੰ ਜਿਹੜਾ ਉਹ ਧਕੇਲਿਆ ਜਾਂਦਾ ਹੈ, ਉਸ ਨੂੰ ਪਿੱਠ ਵਿਖਾਈ ਜਾਂਦੀ ਹੈ। ਸੋ ਅਜਿਹੀ ਭਰਾ ਮਾਰੂ ਜੰਗ ਤੋਂ ਬਚਣਾ ਚਾਹੀਦਾ, ਇਤਿਹਾਸ ਦੇ ਵਿੱਚੋਂ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਜੇ ਗੱਲ ਕਰੀਏ ਦੂਸਰੀਆਂ ਕੌਮਾਂ ਦੇ ਜਿਹੜੇ ਇਤਿਹਾਸਕਾਰ ਹੋਏ ਜਾਂ ਜਰਨੈਲ ਹੋਏ ਨੇ, ਉਹ ਸਾਡੇ ਸਿੱਖ ਆਗੂਆਂ ਦੀ, ਸਿੱਖ ਜਰਨੈਲਾਂ ਦੀ ਸਿਫਤ ਕਰਦੇ ਵਿਖਾਈ ਦਿੰਦੇ ਨੇ, ਤੇ ਜਿਹਦੇ ਕਰਕੇ ਉਹਨਾਂ ਨੂੰ ਜਿਹੜੀ ਹੈ ਉਮਰ ਕੈਦ ਵਰਗੀਆਂ ਸਜ਼ਾਵਾਂ ਕੱਟਣੀਆਂ ਪਈਆਂ। ਜੇ ਅੱਲਾ ਯਾਰ ਖਾਂ ਯੋਗੀ ਦੀ ਗੱਲ ਕਰੀਏ, ਇੱਕ ਮੁਸਲਮਾਨ ਭਾਈਚਾਰੇ ਦਾ ਕਵੀ ਹੋ ਕੇ ਅੱਲਾ ਯਾਰ ਖਾਂ ਯੋਗੀ ਨੇ ਸਾਹਿਬਜ਼ਾਦਿਆਂ ਤੇ ਸੋਹਣੀਆਂ ਕਵਿਤਾਵਾਂ ਲਿਖੀਆਂ, ਚਮਕੌਰ ਦੀ ਗੜ੍ਹੀ ਨੂੰ ਲੈ ਕੇ ਕਵਿਤਾਵਾਂ ਲਿਖੀਆਂ, ਫਤਿਹਗੜ੍ਹ ਸਾਹਿਬ ਸ਼ਹੀਦੀ ਸਾਕੇ ਨੂੰ ਲੈ ਕੇ ਕਵਿਤਾਵਾਂ ਲਿਖੀਆਂ, ਤੇ ਜਿਹਦੇ ਕਰਕੇ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਗਿਆ ਤੇ ਆਖਰੀ ਦਮ ਤੱਕ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਸੋਭਾ ਹੀ ਗਾਉਂਦਾ ਰਿਹਾ। ਜਦੋਂ ਉਹਨਾਂ ਦਾ ਅੰਤਿਮ ਵੇਲਾ ਆਇਆ ਤਾਂ ਉਸ ਨੂੰ ਇਹ ਗੱਲ ਜ਼ਰੂਰ ਪੁੱਛੀ ਗਈ ਕਿ ਤੂੰ ਲਿਖਤੀ ਮਾਫੀ ਮੰਗ ਲੈ, ਕਿਉਂਕਿ ਤੂੰ ਬਾਗੀਆਂ ਦੀ ਜਿਹੜੀ ਆ ਉਹ ਸਿਫਤ ਗਾਈ ਹੈ। ਤਾਂ ਉਸਨੇ ਕਿਹਾ ਸੀ ਕਿ ਮੇਰਾ ਇਹੀ ਖੁਦਾ ਹੈ, ਮੇਰੀ ਇਹੋ ਹੀ ਬੰਦਗੀ ਹੈ ਤੇ ਮੇਰੀ ਇਹੋ ਹੀ ਨਮਾਜ਼ ਹੈ। ਸੋ ਕਨਿੰਗਮ ਦੇ ਵੱਲੋਂ ਲਿਖੀਆਂ ਗਈਆਂ ਇਹ ਸਤਰਾਂ ਉਸਨੇ ਆਪਣੀ ਅੱਖੀਂ ਦੱਸੀਆਂ। ਜਦੋਂ ਜੱਜ ਨੇ ਪੇਸ਼ੀ ਦੇ ਵਿੱਚ ਪੁੱਛਿਆ ਕਿ ਕਿਉਂ ਲਿਖਿਆ, ਤਾਂ ਉਸਨੇ ਦੱਸਿਆ ਕਿ ਇਹ ਮੇਰੀ ਅੱਖੀਂ ਵੇਖੀ ਹੋਈ ਜਿਹੜੀ ਸਾਰੀ ਘਟਨਾ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਅਜਿਹੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਵੀ ਤੁਹਾਡਾ ਫਰਜ਼ ਬਣਦਾ ਹੈ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift T V.